ਖਿੱਚੀ ਜਦੋਂ ਤੇਗ ਸਿੰਘ ਸੂਰਮੇ ਨੇ ਮਿਆਨ ਵਿੱਚੋਂ, ਲਾਈ ਜਾਂਦੀ ਢੇਰ ਦੇਖੋ ਜ਼ਾਲਮਾਂ ਦੇ, ਕੱਟ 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 ਕਰਦੀ ਤੇ ਅੱਗੇ ਨੂੰ ਵੱਧਦੀ ਐ। ਜ਼ਾਲਮ ਤਾਈਂ ਆਖਦੀ ਐ, ਚੱਲ ਪਿੱਛੇ ਹਟ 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 ਕਰੇ ਤੇ ਹਟਾਈ ਜਾਵੇ। ਸੱਚਮੁੱਚ ਚਲਦੀ ਦੀ ਆਵੇ ਆਵਾਜ਼ ਭਾਈ ਖਟ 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 ਕਰਦੀ ਤੇ ਬਿਜਲੀ ਦੇ ਵਾਂਗੂ ਕੰਮ ਕਰਦੀ ਐ ਝੱਟ ਝੱਟ। ਵੈਰੀਆਂ ਦੇ ਦਿਲ ਤੇ ਕਲੇਜੇ ਵੇਖੋ, ਰਤ ਪੀਣ ਭੂਤ ਤੇ ਪ੍ਰੇਤ ਪਏ ਗੱਟ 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 ਗੱਟ, ਪੀਣ ਰਤ ਖੂਨ ਦੇ ਵਗਣ ਵਹਿਣ, ਕੋਮਲ ਲੜਨ ਸੂਰੇ ਜੰਗ ਵਿੱਚ ਡਟ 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 ਡਟ। ਸਿੰਘਾਂ ਨੇ ਜਲੰਧਰ ਵਾਲਿਆਂ ਨੂੰ ਚੰਗੀ ਸਾਧ ਸੰਗਤ ਜੀ ਉਹਨਾਂ ਦੀ ਜਿਹਨਾਂ ਨੇ ਉਹਨਾਂ ਦੀ ਭਾਜੀ ਜਿਵੇਂ ਪਾਈ ਸੀ ਉਸ ਤਰ੍ਹਾਂ ਦੀ ਭਾਜੀ ਮੋੜੀ। ਉਹਨਾਂ ਨੂੰ ਅੱਲਾ ਯਾਦ ਕਰਾਇਆ ਤੇ ਇਕੱਠੇ ਹੋ ਕੇ ਆ ਗਏ ਸਾਰੇ ਅਦੀਨਾ ਬੇਗ ਕੋਲ। ਕਹਿੰਦੇ, ਅਦੀਨਾ ਬੇਗ ਸ਼ਰਮ ਕਰ, ਤੂੰ ਵੀ ਮੁਸਲਮਾਨ ਦੇ ਹੀ ਮੁਸਲਮਾਨ, ਸਾਨੂੰ ਬਚਾ। ਤੇ ਅਦੀਨਾ ਬੇਗ ਕਹਿੰਦਾ, ਜਦੋਂ ਨਾਸਰ ਅਲੀ ਨਾਲ ਤੁਸੀਂ ਕਰਤਾਰਪੁਰ ਚੜ੍ਹੇ ਸੀ ਨਾਲ, ਉਦੋਂ ਨਹੀਂ ਪਤਾ ਵੀ ਆ ਜਿਹੜਾ ਕਰਮ ਕਰ ਰਹੇ ਆ ਇਹਦਾ ਪ੍ਰਤੀਕਰਮ ਵੀ ਹੋਣਾ ਆ। ਖਾਲਸਾ ਕਰਮ ਨਹੀਂ ਕਰਦਾ, ਕਰਮ ਦਾ ਪ੍ਰਤੀਕਰਮ ਕਰਦਾ, ਐਕਸ਼ਨ ਨਹੀਂ ਕਰਦਾ, ਐਕਸ਼ਨ ਦਾ ਰਿਐਕਸ਼ਨ ਕਰਦਾ ਆ, ਕਦੇ ਹਮਲਾ ਨਹੀਂ ਕਰਦਾ। ਜਿਹੜਾ ਕੋਈ ਹਮਲਾ ਕਰੇ ਉਹਦਾ ਜਵਾਬੀ ਸਤਸੰਗ ਜੀ ਹਮਲਾ ਕਰਦਾ, ਕਦੇ ਨਿਉਂਦਾ ਪਾਉਂਦਾ ਨਹੀਂ। ਜਿਹੜਾ ਕੋਈ ਨਿਉਂਦਾ ਪਿਆ ਪਾ ਦੇਵੇ ਫਿਰ 31 ਦੇ 51 ਮੋੜਦਾ। ਤੇ ਉਹ ਸਾਰੇ ਸ਼ਾਹੂਕਾਰ ਲੋਕ ਇਕੱਠੇ ਹੋ ਕੇ ਕਹਿੰਦੇ, 1 ਕਰੋੜ ਰੁਪਏ ਦੇਣ ਨੂੰ ਤਿਆਰ ਆ। ਇਤਿਹਾਸਿਕ ਬਚਨ ਹੈ, 1 ਕਰੋੜ ਰੁਪਏ ਲੈ ਲਓ ਅਦੀਨਾ ਬੇਗ, ਇਹ ਮਾਰ ਕਾਟ ਨੂੰ ਰੋਕ ਦਿਓ, ਸਾਨੂੰ ਮਾਫ ਕਰਾ ਦਿਓ ਬਾਬਾ ਜੀ ਤੋਂ। ਤੇ ਉਸ ਵੇਲੇ ਫਿਰ ਅਦੀਨਾ ਬੇਗ ਨੇ ਬਾਬਾ ਜੀ ਨੂੰ ਕਿਹਾ, ਬਾਬਾ ਜੱਸਾ ਸਿੰਘ ਆਹਲੂਵਾਲੀਆ ਨੂੰ ਆਖਿਆ ਕਿ ਮੈਂ ਤੇ ਨਹੀਂ ਕਹਿ ਸਕਦਾ ਬਾਬਾ ਵਡਭਾਗ ਸਿੰਘ ਨੂੰ, ਕਿਉਂਕਿ ਮੈਂ ਤੇ ਪਹਿਲਾਂ ਹੀ ਵਾਅਦਾ ਕੀਤਾ ਆ, ਤੇ ਤੁਸੀਂ ਜੇ ਕਹੋ ਤੇ ਉਹ ਰੁਕ ਜਾਣ। ਤੇ ਬਾਬਾ ਵਡਭਾਗ ਸਿੰਘ ਨੂੰ ਜਦੋਂ ਕਿਹਾ, ਬਾਬਾ ਜੀ ਹੁਣ ਆਪਾਂ ਫਤਿਹ ਕਰੀਏ, ਹੁਣ ਨਾ ਆਪਾਂ ਇਹਨਾਂ ਵੈਰੀਆਂ ਨੂੰ ਸੋਧੀਏ। ਤੇ ਉਸ ਵੇਲੇ ਬਾਬਾ ਜੀ ਸਰੀਰ ਉਹਨਾਂ ਦਾ ਤਣ ਗਿਆ, ਚਿਹਰਾ ਲਾਲ ਹੋ ਗਿਆ, ਉਹਨਾਂ ਆਪਣਾ ਖੰਜਰ ਕੱਢਿਆ। ਫੇਰ ਜਿੱਥੇ ਸਿੰਘ ਸਾਰੇ ਇਕੱਠੇ ਹੋਏ ਸੀ, ਬਾਬਾ ਜੱਸਾ ਸਿੰਘ ਨੇ ਨਗਾੜਾ ਵਜਾ ਦਿੱਤਾ ਸ਼ਾਂਤੀ ਦਾ, ਜੰਗ ਰੋਕਣ ਦਾ, ਸ਼ਾਂਤੀ ਦਾ ਨਗਾਰਾ, ਜੰਗ ਰੋਕਣ ਦਾ ਨਗਾੜਾ ਵਜਿਆ। ਬਾਬਾ ਜੀ ਆ ਗਏ ਉੱਥੇ ਤੇ ਪੁੱਛਿਆ ਕੀ ਕੀਤਾ ਜਾਏ? ਬਾਬਾ ਜੀ ਕਹਿੰਦੇ ਰੋਕ ਦਿਓ। ਬਾਬਾ ਜੱਸਾ ਸਿੰਘ ਜੀ ਕਹਿੰਦੇ, ਮਹਾਂਪੁਰਖੋ ਸੋਢੀ ਸਾਹਿਬ ਜੰਗ ਰੋਕ ਦਈਏ? ਬਾਬਾ ਵਡਭਾਗ ਸਿੰਘ ਸੋਢੀ ਨੇ ਆਪਣੇ ਗਾਤਰੇ ਦਾ ਖੰਜਰ ਕੱਢ ਕੇ ਆਖਿਆ, ਉੱਚੀ ਆਵਾਜ਼ 'ਚ ਆਖਿਆ, ਹੈ ਕੋਈ ਜਿਹੜਾ ਇਸ ਜਲੰਧਰ ਨੂੰ ਬਚਾ ਸਕੇ? ਹੈ ਕੋਈ ਜਿਹੜਾ ਵੈਰੀ ਦਾ ਸੋਧਾ ਲਾਣ ਤੋਂ ਮੈਨੂੰ ਰੋਕੇ? ਪਹਿਲਾ ਖੰਜਰ ਉਹਨੂੰ ਮਾਰਾਂਗਾ, ਦੂਜਾ ਖੰਜਰ ਆਪ ਖਾਵਾਂਗਾ। ਇਹ ਜਜ਼ਬਾ ਹੈ। ਗੁਰੂ ਕੀ ਨਿੰਦਾ ਸੁਣੇ ਨਾ ਕਾਨ, ਭੇਟਾ ਸੰਗ ਕਰੇ ਕਿਰਪਾਨ। ਫਿਰ ਉਹਨਾਂ ਦੀ ਚੰਗੀ ਭੁਗਤ ਸਵਾਰ ਕੇ ਫਿਰ ਜੰਗ ਫਤਿਹ ਕਰਕੇ ਸਤ ਸੰਗਤ ਜੀ ਅਦੀਨਾ ਬੇਗ ਨੂੰ ਸੂਬੇਦਾਰ ਬਣਾਇਆ ਤੇ ਬਾਬਾ ਵਡਭਾਗ ਸਿੰਘ ਨੇ ਮੁੜ ਕਰਤਾਰਪੁਰ ਦੇ ਵਿੱਚ ਸੇਵਾ ਸਾਂਭੀ ਤੇ ਉਹ ਪਾਵਨ ਸਰੂਪ ਪਹਾੜਾਂ ਤੋਂ ਫਿਰ ਕਰਤਾਰਪੁਰ ਵਿੱਚ ਲਿਆਂਦਾ, ਜਿਹਦੇ ਅਸੀਂ ਅੱਜ ਦਰਸ਼ਨ ਕਰਦੇ ਹਾਂ। ਸੋ ਸਤ ਸੰਗਤ ਜੀ, ਬਾਬਾ ਜੀ ਦਾ ਇਤਿਹਾਸ ਬਹੁਤ ਵਿਸਤਾਰ ਵਾਲਾ ਹੈ, ਵਡੇਰਾ ਆ। ਮੈਂ ਧੰਨਵਾਦ ਕਰਦਾ ਜੋ ਮਹਾਂਪੁਰਖਾਂ ਨੇ।